ਇਹ ਜਿਹੜੇ ਚਾਰ ਬੰਦਿਆਂ ਨੇ ਮੇਰੇ ਨਾਲ ਕੱਲ੍ਹ ਵਾਰਦਾਤ ਕੀਤੀ ਹੈ, ਇਹੀ ਚਾਰ ਬੰਦਿਆਂ ਨੇ ਪਹਿਲਾਂ ਮੈਂ ਮੰਦਰ ਦੇ ਪੈਸੇ ਚੰਦਾ ਇਕੱਠਾ ਕਰਨ ਗਿਆ ਤਾ ਇੱਕ ਦਫਾ ਇਹਨਾਂ ਕੋਲੇ, ਤੇ ਇਹਨਾਂ ਨੇ ਕਿਹਾ ਤਾ ਵੀ ਸਾਡੇ ਪਿਤਾ ਜੀ ਕਹਿੰਦੇ ਨੇ ਵੀ ਮੰਦਰ ਗੁਰਦੁਆਰੇ ਨੂੰ ਕਿਉਂ ਦਾਨ ਦੇਣਾ, ਸੜਕਾਂ ਬਣਾ ਲਓ। ਇੱਕ ਲੰਗਰ ਕਮੇਟੀ ਇਹਨਾਂ ਨੇ ਆਪਣੀ ਅਲੱਗ ਬਣਾਈ ਆ ਮੰਦਰ ਤੋਂ, ਮੈਨੂੰ ਬਿਨਾਂ ਪੁੱਛੇ, ਜਿਹਦੇ ਕਾਰਨ ਇਹ ਲੋਕ ਬਾਹਰ ਲੰਗਰ ਲਾਉਂਦੇ ਸੀਗੇ, ਲਾ ਕੇ ਚਲੇ ਜਾਂਦੇ ਸੀ। ਰੋਕਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਹੈਗਾ, ਮੇਰੇ ਨਾਲ ਧੱਕਾ ਮੁੱਕੀ ਕੀਤੀ, ਮੈਨੂੰ ਮੁੱਕੇ ਮਾਰੇ। ਇਹ ਸਾਰਾ ਪਰਿਵਾਰ, ਮਿੱਤਲ ਪਰਿਵਾਰ ਨੇ ਮੇਰੇ ਨਾਲ ਬਹੁਤ ਬਹੁਤ ਦੁਖੀ ਕੀਤੀ ਆ। ਉਹ ਸਾਰੇ ਲੋਕਾਂ ਨੂੰ ਕੁੱਟਣ ਤੋਂ ਬਾਅਦ ਜੀ ਇਹਨਾਂ ਨੇ ਕੋਈ ਵੀਡੀਓ ਇੱਕ ਮੇਰੀ ਵਾਇਰਲ ਕੀਤੀ ਹੈਗੀ ਆ, ਜਿਹਦੇ ਵਿੱਚ ਮੈਨੂੰ ਭਾਂਡੇ ਗੇਰਦੇ ਇਕੱਲੇ ਦਿਖਾ ਰਹੇ ਨੇ। ਜਿਹੜਾ ਇਹਨਾਂ ਨੇ ਮੈਨੂੰ ਕੁੱਟਿਆ, ਉਹ ਕਿਉਂ ਨਹੀਂ ਵੀਡੀਓ ਵਾਇਰਲ ਕਰ ਰਿਹਾ?
ਇਹ ਭਾਂਡੇ ਮੰਦਿਰ ਦੇ ਭਾਂਡੇ ਨੇ, ਠੀਕ ਹੈ, ਤੁਸੀਂ ਸਰ ਅੰਦਰ ਰੱਖ ਲਓ। ਇਹਨੇ ਸਰ ਬੜਾ ਰੂਡਲੀ ਤਰੀਕੇ ਨਾਲ ਵੀ ਓਏ ਭਾਂਡੇ ਚੱਕ ਕੇ ਲੈ ਜਾ। ਸਰ ਕੋਈ ਧੱਕੇ ਨਾਲ ਨਹੀਂ ਹੈ ਸਰ, ਸਰ ਕੋਈ ਧੱਕੇ ਨਾਲ ਨਹੀਂ ਹੈ ਸਰ। ਜਿਹਨੇ ਫਲੈਕਸ ਲਵਾਤੀ ਸਰ, ਕੋਈ ਬੰਦਾ ਆਪਣਾ ਕਹਿੰਦਾ ਜਾ ਕੇ ਫਲੈਕਸ ਤੋੜ ਕੇ ਬਾਹਰ ਗੇਰ ਦੇਗਾ ਸਰ। ਇਹਨੂੰ ਮੈਂ ਕਿਹਾ ਸਰ, ਇਹਨੂੰ ਮੈਨੂੰ ਵੀ ਮੇਰੀ ਮਿਰਗੀ ਦੀ ਨਾ ਕਹਿੰਦੇ ਮੈਡੀਸਨ ਹੈ ਸਰ। ਇਹ ਤਾਂ ਮੇਰੇ ਸਰ ਉਹਨਾਂ ਕਹਿੰਦੇ ਨੇ ਉਲਟਾ ਸਰ ਕਹਿੰਦਾ ਕਹਿੰਦਾ ਹੋਏਗੀ ਹੋਏਗੀ ਮੈਡੀਸਨ, ਕਹਿੰਦਾ ਤੁਸੀਂ ਦੋਨੋਂ ਪਾਸੇ ਹੋ ਜਾਓ, ਕਹਿੰਦਾ ਉਹ ਦੋਨਾਂ ਨੂੰ ਤਾਂ ਮੈਂ ਦੇਖ ਲਾਂਗਾ, ਲੰਗਰ ਤਾਂ ਮੈਨੇ ਮਤਲਬ ਅਨਾ ਲਗਾਉਣ ਨਹੀਂ ਦੇਣਾ ਹੈਗਾ।
ਸਾਰਾ ਕੁਝ ਹੈਗਾ, ਕਿਚਨ ਹੈਗੀ ਹੈ, ਸਾਰਾ ਕੁਝ ਹੈ। ਇਹਨਾਂ ਨੇ ਨਵੇਂ ਭਾਂਡੇ ਲਿਆ ਕੇ ਕੱਲ੍ਹ ਕਬਜ਼ਾ ਕਰਨੇ ਦੀ ਕੋਸ਼ਿਸ਼ ਕੀਤੀ ਹੈ। ਉਸ ਤੋਂ ਬਾਅਦ ਇਹਨਾਂ ਨੇ ਪ੍ਰਧਾਨ ਜੀ ਨਾਲ, ਸਾਡੇ ਭਾਈ ਸਾਹਿਬ ਨਾਲ ਕੁੱਟਮਾਰ ਕਰੀ ਹੈ ਬਹੁਤ ਜ਼ਿਆਦਾ ਇਹਨਾਂ ਨੇ, ਏਸੀ ਵਾਲਿਆਂ ਨੇ।
ਕਦੇ ਮਤਲਬ ਅਸੀਂ ਐਵੇਂ ਨਹੀਂ ਜਾ ਸਕਦੇ ਹੈਗੇ ਮੰਦਿਰ ਕੀ ਵੀ ਇਹ ਨਾ ਇਹ ਰਾਤ ਵੀ ਮੈਨੂੰ ਦੇਖ ਕੇ ਕਹਿੰਦੇ ਇਹੀ ਹੈ, ਇਹੀ ਹੈ। ਐਵੇਂ ਨਹੀਂ ਨਾ ਹੁੰਦਾ ਹੈਗਾ ਵੀ ਕਿਸੇ ਨੂੰ ਆਪਾਂ ਗਲਤ ਬੋਲੀਏ।
ਕਿ ਹਾਂ ਭਾਈ ਸਾਹਿਬ, ਅਸੀਂ ਇੱਥੇ ਇਹ ਸਿਸਟਮ ਰੱਖਣਾ ਚਾਹੁੰਦੇ ਹਾਂ, ਸ਼ਾਇਦ ਉਹ ਐਗਰੀ ਕਰਦੇ, ਠੀਕ ਹੈ, ਲੇਕਿਨ ਇਹ ਜ਼ਬਰਦਸਤੀ ਕਰਨਾ ਜਾਂ ਮਾਰਕੁੱਟ ਕਰਨਾ, ਇਹ ਸਹੀ ਨਹੀਂ ਹੈ।
ਕੱਲ੍ਹ ਇਹਨਾਂ ਨੇ ਮਾਰਕੁੱਟ ਕੀਤੀ ਹੈ ਜਿਹਨਾਂ ਨੇ, ਜਿਹੜੇ ਦੁਕਾਨਦਾਰ ਨੇ, ਉਹ ਬਿਲਕੁਲ ਗਲਤ ਹੈ।
ਤੇ ਦੋ ਹਜ਼ਾਰ ਅੱਠ ਚ ਅੰਕਲ ਨੇ ਮੰਦਿਰ ਬਣਵਾਇਆ ਔਰ ਉਸ ਤੋਂ ਬਾਅਦ ਸੇਵਾ ਨਿਭਾ ਰਹੇ ਨੇ ਪੂਰੀ।
ਇਹਨਾਂ ਨੇ ਆ ਕੇ ਕੱਲ੍ਹ ਕੁੱਟਮਾਰ ਕਰੀ ਹੈ।
ਇਹਨਾਂ ਨੇ ਇਹਨਾਂ ਨੇ ਕੱਲ ਆ ਕੇ ਕੁੱਟਮਾਰ ਕੀਤੀ ਜੀ ਪੂਰੀ।
ਹਾਂ।
ਉਹ ਉਸ ਦੇ ਖਿਲਾਫ ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਜਿੱਥੇ ਆਮ ਜਨਤਾ ਜਿਹੜੀ ਇੱਥੇ ਆਂਦੀ ਹੈ, ਉਹਨਾਂ ਦੇ ਡਰ ਦਾ ਮਾਹੌਲ ਖਤਮ ਹੋਵੇ।
ਬੱਚਿਆਂ ਨੇ ਕੱਲ੍ਹ ਭਾਂਡੇ ਲੈ ਕੇ ਆਏ ਵੀ ਚਲੋ ਮੰਦਿਰ 'ਚ ਰੱਖ ਦਿੰਦੇ ਆ ਲੰਗਰ, ਹੁਣ ਆਪਾਂ ਨੇ ਚਲਾਣਾ ਹੀ ਚਲਾਣਾ। ਉਹ ਇਹਨਾਂ ਨੇ ਠੁੱਡੇ ਮਾਰ ਮਾਰ ਕੇ ਬਾਹਰ ਐਂ ਗੇਰੇ ਸੜਕ ਤੇ, ਜਿਵੇਂ ਕਿਤੇ ਜੁੱਤੀਆਂ ਨੂੰ ਬਾਹਰ ਗੇਰੀ ਦੇ।
ਸਰ ਇਸ ਤਰ੍ਹਾਂ ਵੀ ਮੈਂ ਪਿਛਲੇ ਪੰਜਾਹ ਸਾਲ ਤੋਂ ਇਸੀ ਦੁਕਾਨ ਤੇ ਬੈਠਾ ਹੈਗਾ। ਮੰਦਰ ਦਾ ਦੋ ਦੁਕਾਨਾਂ ਛੱਡ ਕੇ ਮੇਰੀ ਦੁਕਾਨ ਆ। ਦੋ ਹਜ਼ਾਰ ਅੱਠ ਦੇ ਵਿੱਚ ਜਿਹੜਾ ਪੁਰਾਣਾ ਪ੍ਰਧਾਨ ਮੰਦਰ ਨੂੰ ਚਲਾ ਰਿਹਾ ਸੀਗਾ, ਉਹ ਪਰਮਾਤਮਾ ਨੂੰ ਪਿਆਰਾ ਹੋ ਗਿਆ ਸੀਗਾ। ਉਸ ਤੋਂ ਬਾਅਦ ਇਹ ਮੰਦਰ ਦੇ ਪ੍ਰਧਾਨ ਰਜਿਸਟਰ ਮੈਨੂੰ ਬਣਾਇਆ ਗਿਆ ਥਾ।
ਉਸ ਤੋਂ ਬਾਅਦ ਕਾਫੀ ਬੰਦੇ ਉਹਦੇ ਵਿੱਚੋਂ ਵੀ ਜਿਨ੍ਹਾਂ ਨੇ ਬਣਾਇਆ ਤਾਂ ਉਹ ਪ੍ਰਮਾਤਮਾ ਨੂੰ ਪਿਆਰੇ ਹੋ ਗਏ, ਕੋਈ ਛੱਡ ਕੇ ਪਟਿਆਲਾ ਬਾਹਰ ਚਲੇ ਗਏ। ਮੈਂ ਦੋ ਹਜ਼ਾਰ ਅੱਠ ਤੋਂ ਹੀ ਮੰਦਿਰ ਦੀ ਸੇਵਾ ਕਰਦਾ ਆ ਰਿਹਾ ਹੈਗਾ। ਇਹ ਜਿਹੜੇ ਚਾਰ ਬੰਦਿਆਂ ਨੇ ਮੇਰੇ ਨਾਲ ਕੱਲ੍ਹ ਵਾਰਦਾਤ ਕੀਤੀ ਹੈ, ਇਹੀ ਚਾਰ ਬੰਦਿਆਂ ਨੇ ਪਹਿਲਾਂ ਮੈਂ ਮੰਦਿਰ ਦੇ ਪੈਸੇ ਚੰਦਾ ਇਕੱਠਾ ਕਰਨ ਗਿਆ ਤਾਂ ਇੱਕ ਦਫਾ ਇਹਨਾਂ ਕੋਲੇ, ਤੇ ਇਹਨਾਂ ਨੇ ਕਿਹਾ ਤਾਂ ਵੀ ਸਾਡੇ ਪਿਤਾ ਜੀ ਕਹਿੰਦੇ ਨੇ ਵੀ ਮੰਦਿਰ ਗੁਰਦੁਆਰੇ ਨੂੰ ਕਿਉਂ ਦਾਨ ਦੇਣਾ, ਸੜਕਾਂ ਬਣਾ ਲਓ। ਇਹਨਾਂ ਨੇ ਅਸੀਂ ਇਸਤਰੀ ਆ ਗਏ ਜੀ। ਉਸ ਤੋਂ ਬਾਅਦ ਆਪਾਂ ਕਿਸੇ ਸੇਵਾ ਇਕੱਠੀ ਕਰਨੀ ਗਏ ਜੀ। ਮੰਦਿਰ ਦਾ ਘਰ ਜਿਵੇਂ ਜਿਵੇਂ ਕੋਈ ਦੇ ਗਿਆ ਠੀਕ ਆ, ਮੰਗਣ ਗਏ ਨਹੀਂ, ਜੋ ਕੋਈ ਦੇ ਗਿਆ ਠੀਕ ਆ, ਤਾਂ ਮੰਦਿਰ ਭਗਵਾਨ ਦਾ ਘਰ ਬਣਾਇਆ ਦੋ ਹਜ਼ਾਰ ਬਾਰਾਂ 'ਚ। ਦੋ ਹਜ਼ਾਰ ਬਾਰਾਂ ਦੇ ਵਿੱਚ ਲਿਆ ਕੇ ਮੂਰਤੀਆਂ ਸਥਾਪਨਾ ਕਰਾਈਆਂ, ਲੋਕਾਂ ਨੇ ਮੂਰਤੀਆਂ ਦਿੱਤੀਆਂ, ਜਿਸ ਤਰ੍ਹਾਂ ਵੀ ਦਿੱਤੀਆਂ ਉਹਨਾਂ ਨੂੰ ਲਿਆ ਕੇ ਮੰਦਿਰ ਦੇ ਵਿੱਚ ਸਥਾਪਨਾ ਕਰਾਈ। ਦੋ ਹਜ਼ਾਰ ਬਾਰਾਂ ਤੋਂ ਮੰਦਿਰ ਨੂੰ ਸੇਵਾ ਕਰਦਾ ਆ ਰਿਹਾ, ਕਦੇ ਕਿਸੇ ਦੁਆਰ ਤੇ ਪੈਸਾ ਲੈਣ ਨਹੀਂ ਗਿਆ। ਮੰਦਿਰ ਸ਼ਿਵ ਮੰਦਿਰ ਮੰਦਿਰ ਨਾਮ ਆ, ਇਹ ਮੰਦਿਰ ਪੁਰਾਣਾ ਪ੍ਰਾਚੀਨ ਮੰਦਿਰ ਆ, ਇਸੀ ਦੀ ਸੇਵਾ ਦੇ ਵਿੱਚ ਇਹਨੂੰ ਰੈਨੋਵੇਟ ਕਰਕੇ ਇਹਦੀ ਸੇਵਾ ਕਰਦਾ ਆ ਰਿਹਾ।
ਕੱਲ ਕੀ ਹੋਇਆ ਜੀ?
ਕੱਲ੍ਹ ਜਿਹੜਾ ਹੋਇਆ ਹੈਗਾ, ਇਹਨਾਂ ਨੇ ਪਿੱਛੇ ਦੋ ਕੁ ਮਹੀਨੇ ਤੋਂ ਇੱਕ ਲੰਗਰ ਕਮੇਟੀ ਇਹਨਾਂ ਨੇ ਆਪਣੀ ਅਲੱਗ ਬਣਾਈ ਆ ਮੰਦਿਰ ਤੋਂ, ਮੈਨੂੰ ਬਿਨਾਂ ਪੁੱਛੇ, ਜਿਹਦੇ ਕਾਰਨ ਇਹ ਲੋਕ ਬਾਹਰ ਲੰਗਰ ਲਾਉਂਦੇ ਸੀਗੇ, ਲਾ ਕੇ ਚਲੇ ਜਾਂਦੇ ਸੀ। ਇਹਨਾਂ ਨੇ ਮੈਨੂੰ ਪੁੱਛਿਆ ਨਹੀਂ। ਇਹਨਾਂ ਨੇ ਸਾਡੇ ਮੰਦਿਰ ਦੇ ਬੋਰਡਾਂ ਵਿੱਚ ਦੋ ਬੋਰਡ ਫਸਾਤੇ, ਇੱਕ ਲੰਗਰ ਕਮੇਟੀ ਦਾ ਬੋਰਡ ਬਾਹਰ ਲਾਤਾ, ਇੱਕ ਇੱਕ ਉਹਦੇ ਮੰਦਿਰ ਦੇ ਨਾਲ ਲਾਤਾ, ਆਪਣੇ ਧੱਕੇ ਨਾਲ, ਮੈਨੂੰ ਬਿਨਾਂ ਪੁੱਛੇ। ਮੈਂ ਇਹਨਾਂ ਨੂੰ ਸੁਨੇਹਾ ਭੇਜ ਕੇ ਗੱਲ ਕੀਤੀ, ਮੈਂ ਤੇ ਮੈਨੂੰ ਪੁੱਛ ਕੇ ਤਾਂ ਲਾ ਲਓ ਕਮ ਸੇ ਕਮ, ਮੈਂ ਤੁਹਾਨੂੰ ਜਵਾਬ ਦੇਵਾਂ ਤਾਂ ਕਹੋ। ਇਹਨਾਂ ਨੇ ਮੈਨੂੰ ਪੁੱਛਿਆ ਨਹੀਂ ਜੀ। ਕੱਲ੍ਹ ਇਹ ਦੋ ਪਤੀਲੇ ਲਿਆ ਕੇ ਧੱਕੇ ਨਾਲ ਮੰਦਿਰ ਦੇ ਅੰਦਰ ਰੱਖ ਰਹੇ ਸੀਗੇ, ਜਿਸ ਨੂੰ ਮੈंने ਰੋਕਿਆ। ਰੋਕਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਹੈਗਾ, ਮੇਰੇ ਨਾਲ ਧੱਕਾ ਮੁੱਕੀ ਕੀਤੀ, ਮੈਨੂੰ ਮੁੱਕੇ ਮਾਰੇ। ਇਹ ਸਾਰਾ ਪਰਿਵਾਰ, ਮਿੱਤਲ ਪਰਿਵਾਰ ਨੇ ਮੇਰੇ ਨਾਲ ਬਹੁਤ ਬਹੁਤ ਦੁਖੀ ਕੀਤੀ ਆ, ਉਹ ਸਾਰੇ ਲੋਕਾਂ ਨੂੰ ਪਤਾ ਹੈਗਾ।
ਕਿਹੜੇ ਲੋਕ ਨੇ ਇਹ ਜਿਹੜੇ ਇਸ ਜਗ੍ਹਾ?
ਇਹ ਚਾਰ ਲੋਕ ਨੇ ਜੀ ਜਿਹੜੇ ਮੈਨੂੰ ਤੰਗ ਕਰ ਰਹੇ, ਤਾਂ ਸਾਹਮਣੇ ਮਿੱਤਲ ਏਸੀ ਵਾਲੇ ਨੇ ਜੀ, ਜਿਹੜੇ ਕਿ ਮੰਡੀ ਵਿੱਚ ਨੇ। ਇਹ ਜਿਹੜੇ ਕਿ ਪਿੱਛੇ ਤੋਂ ਵੀਹ ਪੱਚੀ ਪੱਚੀ ਸਾਲਾਂ ਤੋਂ ਮੰਡੀ ਵਿੱਚ ਆਏ ਨੇ। ਉਦੋਂ ਪਹਿਲਾਂ ਇਹਨਾਂ ਦਾ ਬਜ਼ੁਰਗ ਉਹ ਦੁਕਾਨ ਦੇ ਉੱਤੇ ਪਹਿਲਾਂ ਕੰਮ ਕਰਦਾ ਸੀ। ਇਹ ਇਹ ਗਲੀ 'ਚ ਹੁੰਦੇ ਸੀ, ਤੇਲੀਆਂ ਦੀ ਗਲੀ 'ਚ। ਇੱਕ ਮੰਗਲਮਾਲ ਪਰਸਰਾਮ, ਇੱਕ ਮੰਗੂਮਾਲ ਹੰਸਰਾਜ ਵਾਲੇ ਮੁੰਡੇ, ਇੱਕ ਤਿਲਕਰਾਮ ਪੂਰਨ ਚੰਦ ਵਾਲੇ ਮੁੰਡੇ। ਇਹ ਚਾਰ ਬੰਦੇ ਨੇ ਜਿਹੜੇ ਕਿ ਮੈਨੂੰ ਲੱਗੇ ਰਹੇ ਨੇ। ਇਹ ਪਿਛਲੇ ਡੇਢ ਦੋ ਮਹੀਨੇ ਤੋਂ ਮੈਨੂੰ ਪਰੇਸ਼ਾਨ ਕਰ ਰਹੇ ਨੇ।
ਤੁਹਾਨੂੰ ਭਾਂਡੇ ਰੱਖਣ ਤੇ ਇਤਰਾਜ਼ ਕੀ?
ਭਾਂਡੇ ਰੱਖੇ ਤੇ ਮੈਨੂੰ ਇਤਰਾਜ਼ ਆਇਆ ਵੀ ਤੁਸੀਂ ਮੈਨੂੰ ਪੁੱਛ ਕੇ ਭਾਂਡੇ ਰੱਖੋ। ਇਹ ਦੋ ਭਾਂਡੇ ਜਿਹੜੇ ਤੁਸੀਂ ਲੈ ਕੇ ਆਏ ਗਿਆ, ਬਿਨਾਂ ਪੁੱਛੇ ਮੰਦਿਰ ਤੇ ਕਬਜ਼ਾ ਕਰ ਰਹੇ ਹੋ। ਇਹ ਲੰਗਰ ਕਮੇਟੀ ਬਾਹਰਲੀ ਆ, ਜਦਕਿ ਮੰਦਿਰ ਨਾਲ ਲੰਗਰ ਕਮੇਟੀ ਦਾ ਕੋਈ ਸੰਬੰਧ ਨਹੀਂ। ਇਹ ਲੰਗਰ ਕਮੇਟੀ ਬਾਹਰਲੇ ਹੋਣ ਕਰਕੇ ਮੇਰੇ ਧੱਕੇ ਨਾਲ ਅੰਦਰ ਕਮਰੇ ਰੱਖ ਰਹੇ ਸੀ। ਮੈਂ ਉਹਨਾਂ ਨੂੰ ਕਿਹਾ ਮੈਂ ਰੱਖਣ ਨਹੀਂ ਦਾਂਗਾ।
ਕੋਈ ਇਹਨਾਂ ਨੇ ਵੱਲੋਂ ਮੰਗ ਕੀਤੀ ਜਾ ਰਹੀ ਕਿ ਕਮੇਟੀ ਨਵੀਂ ਬਣੀ ਜਾਏ, ਬਣਾਈ ਜਾਏ।
ਇਹਨਾਂ ਨੇ ਮੈਨੂੰ ਕੋਈ ਐਸੀ ਗੱਲ ਨਹੀਂ ਕੀਤੀ। ਕੱਲ੍ਹ ਮੇਰੇ ਨਾਲ ਬਹੁਤ ਬਦਸਲੂਕੀ ਕੀਤੀ ਆ, ਬਹੁਤ ਮੈਨੂੰ ਧੱਕੇ ਮਾਰੇ, ਮੁੱਕੇ ਮਾਰੇ, ਮੈਨੂੰ ਗਾਲਾਂ ਕੱਢੀਆਂ, ਮੈਨੂੰ ਕੁੱਟਿਆ। ਤੇ ਉਸ ਤੋਂ ਬਾਅਦ ਜੀ ਕੁੱਟਣ ਤੋਂ ਬਾਅਦ ਜੀ ਇਹਨਾਂ ਨੇ ਕੋਈ ਵੀਡੀਓ ਇੱਕ ਮੇਰੀ ਵਾਇਰਲ ਕੀਤੀ ਹੈਗੀ ਆ, ਜਿਹਦੇ ਵਿੱਚ ਮੈਨੂੰ ਭਾਂਡੇ ਗੇਰਦੇ ਇਕੱਲੇ ਦਿਖਾ ਰਹੇ ਨੇ। ਜਿਹੜਾ ਇਹਨਾਂ ਨੇ ਮੈਨੂੰ ਕੁੱਟਿਆ ਉਹ ਕਿਉਂ ਨਹੀਂ ਵੀਡੀਓ ਵਾਇਰਲ ਕਰ ਰਿਹਾ? ਇਹ ਇਹਨਾਂ ਨੂੰ ਪਤਾ ਜਾਂ ਪ੍ਰਮਾਤਮਾ ਨੂੰ ਪਤਾ।
ਤੁਸੀਂ ਕੋਈ ਕੰਪਲੇਂਟ ਦੇ ਰਹੇ ਹੋ ਜੀ ਤੁਹਾਨੂੰ?
ਅਸੀਂ ਕੰਪਲੇਂਟ ਦੇਣ ਹੁਣ ਜਾਵਾਂਗੇ, ਸਾਨੂੰ ਪਤਾ ਨਹੀਂ ਸੀ ਕੰਪਲੇਂਟ ਦਾ, ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਸੀ ਵੀ ਕੰਪਲੇਂਟ ਦੇਣੀ ਬਣਦੀ ਆ। ਅਸੀਂ ਕਿਹਾ ਭਾਈ ਏਸੀ ਵਾਲੇ ਬੰਦੇ ਨੇ, ਜ਼ੋਰ ਵਾਲੇ ਬੰਦੇ ਨੇ, ਦੁਨੀਆ ਮੇਂ ਏਸੀ ਲਾਏ ਹੋਣੇ ਇਹਨਾਂ ਨੇ, ਇਹਨਾਂ ਨੇ ਸਾਨੂੰ ਕਿੱਥੇ ਟਿਕਣ ਦੇਣਾ। ਸੱਚਾਈ ਵੀ ਇਹੀ ਆ।
ਜੇ ਕੋਈ ਮੰਗ ਹੁੰਦੀ ਹੈ ਸਰਕਾਰ ਵੱਲੋਂ ਨਵੀਂ ਕਮੇਟੀ ਤੁਸੀਂ?
ਸਾਨੂੰ ਕੋਈ ਇਤਰਾਜ਼ ਨਹੀਂ। ਅਗਰ ਕੋਈ ਮੰਗ ਹੁੰਦੀ ਆ, ਮੰਦਰ ਮੰਦਰ ਜਿਹੜੇ ਭਗਤ ਮੱਥਾ ਟੇਕਣ ਆਉਂਦੇ ਨੇ, ਇਹ ਤਾਂ ਕਦੇ ਮੱਥਾ ਟੇਕਣ ਵੀ ਨਹੀਂ ਆਏਗੇ। ਮੰਦਰ ਮੱਥਾ ਟੇਕਣ ਆਉਂਦੇ ਨੇ, ਮੇਰੇ ਤੋਂ ਜਦ ਮਰਜ਼ੀ ਸੰਭਾਲ ਲੈਣ।
ਮੈਂ ਮੰਦਿਰ ਦਾ ਚਾਰਜ ਦੇਣ ਨੂੰ ਤਿਆਰ ਹਾਂ।
ਠੀਕ।
ਕੁਛ ਵੀ ਨਹੀਂ ਕਰਨ ਦਿੰਦੇ ਹੈਗੇ ਸਰ। ਮੰਡੀ ਦਾ ਕੋਈ ਵੀ ਬੰਦਾ ਆਵੇ, ਉਹ ਗਾਲਾਂ ਕੱਢਦੇ ਨੇ, ਠੀਕ ਹੈ, ਵੀ ਤੂੰ ਉਰੇ ਆ ਕਿਵੇਂ ਗਿਆ। ਸਰ ਕੋਈ ਪ੍ਰੋਗਰਾਮ ਨਹੀਂ ਕਰਨ ਦਿੰਦੇ ਸਰ। ਕਿਸੇ ਦੀ ਕੋਈ ਬੰਦਾ ਕਹਿੰਦੇ ਨੇ ਉਹ ਹੋ ਜੇ ਭੋਗ ਭੋਗ ਹੋਵੇ, ਕੁਛ ਹੋਵੇ, ਕਹਿੰਦਾ ਉਰੇ ਕੁਛ ਨਹੀਂ ਕਰਨ ਦੇਣਾ ਹੈਗਾ ਸਰ। ਨਾ ਤਾਂ ਅਸੀਂ ਉਰੇ ਕੋਈ ਛਬੀਲ ਦਾ ਸ਼ੁਰੂ ਕੀਤਾ ਸੀਗਾ ਸਰ, ਨਾ ਕੁਛ ਸ਼ੁਰੂ ਕੀਤਾ ਸੀਗਾ ਸਰ। ਅਸੀਂ ਆਪਣਾ ਕਹਿੰਦੇ ਨੇ ਲੰਗਰ ਲਗਾਉਣਾ ਸੀਗਾ, ਠੀਕ ਹੈ ਜੀ, ਚਾਹੇ ਉਹ ਛਬੀਲ ਹੋਵੇ, ਚਾਹੇ ਉਹ ਕੜੀ ਚਾਵਲ ਦਾ। ਸਰ ਅਸੀਂ ਇਹ ਲਗਾਇਆ ਹੋਇਆ ਵੀ ਉਰੇ ਹਰ ਇੱਕ ਸ਼ਨੀਵਾਰ ਕੜੀ ਚਾਵਲ ਦਾ ਲੰਗਰ ਚੱਲੇਗਾ। ਇਹ ਚੀਜ਼ ਹੈ।
ਤੁਹਾਡਾ ਕੀ ਨਾਮ ਹੈ ਜੀ?
ਸੋਹੇਲ ਮਿੱਤਲ।
ਕੱਲ ਤੁਸੀਂ ਲਾਇਆ ਸੀ ਲੰਗਰ?
ਹਾਂਜੀ ਸਰ, ਕੱਲ੍ਹ ਨਹੀਂ ਸਰ, ਹਰ ਸ਼ਨੀਵਾਰ, ਹਰ ਸ਼ਨੀਵਾਰ ਸਰ, ਸ਼ਨੀਵਾਰ ਲੱਗਦਾ
ਕੀ ਹੋਇਆ ਸੀ ਕੱਲ? ਕੀ ਹੋਇਆ ਸੀ? ਕੀ ਹੋਇਆ ਸੀ?
ਸਰ। ਅਸੀਂ ਮੈਨੇ ਸਰ ਭਾਂਡੇ ਆ ਰਹੇ ਸੀਗੇ ਸਰ, ਭਾਂਡੇ ਮੈਂ ਸਰ ਅੰਦਰ ਰੱਖਣ ਲੱਗਿਆ, ਠੀਕ ਹੈ ਸਰ।
ਹੂੰ
ਮੈਨੇ ਰਿਕੁਐਸਟ ਕੀਤੀ ਮੇਰੇ ਬ੍ਰਦਰ ਨੇ ਵੀ ਸਰ ਇਹ ਭਾਂਡੇ ਮੰਦਰ ਦੇ ਭਾਂਡੇ ਨੇ, ਠੀਕ ਹੈ, ਤੁਸੀਂ ਸਰ ਅੰਦਰ ਰੱਖ ਲਓ।
ਹੂੰ
ਇਹਨੇ ਸਰ ਬੜਾ ਰੂਡਲੀ ਤਰੀਕੇ ਨਾਲ ਵੀ ਓਏ ਭਾਂਡੇ ਚੱਕ ਕੇ ਲੈ ਜਾ।
ਹੂੰ
ਸਰ ਇਹ ਭਾਂਡੇ ਆਪਣਾ ਕਹਿੰਦੇ ਨੇ ਮੇਰੇ ਭਾਂਡੇ ਰੱਖਣ ਨਹੀਂ ਦਿੱਤੇ ਸਰ। ਮੈਂ ਕਿਹਾ ਸਰ ਦੇਖੋ ਇੱਕ ਚੀਜ਼ ਹੈ, ਤੁਸੀਂ ਇਹਨੂੰ ਭਾਂਡੇ ਰੱਖ ਲਓ, ਇਹ ਮੰਦਰ ਦੇ ਭਾਂਡੇ ਨੇ।
ਹੂੰ
ਕਹਿੰਦਾ ਫਿਰ ਐਂ ਕਰ ਦਾਨ ਕਰ ਦੇ।
ਹੂੰ
ਮੈਂ ਕਿਹਾ ਸਰ ਦਾਨ ਕਰਤੇ। ਇਹਨੇ ਸਰ ਅੱਗ ਉਸ ਤੋਂ ਬਾਅਦ ਕੋਈ ਹੋਰ ਹੀ ਮੁੱਦਾ ਛੇੜਨਾ ਸ਼ੁਰੂ ਕਰਤਾ, ਤੁਸੀਂ ਸਰ ਮੰਦਰ ਤੁੜਵਾਤਾ ਜੀ, ਤੁਸੀਂ ਇਹ ਕਰਤਾ।
ਨਹੀਂ, ਤੁਸੀਂ ਭਾਂਡਿਆਂ ਬਾਰੇ ਜੀ ਪ੍ਰਧਾਨ ਨੂੰ ਇੰਟੀਮੇਸ਼ਨ ਦਿੱਤਾ ਸੀਗਾ ਕਿ ਐਵੇਂ ਐਵੇਂ ਭਾਂਡੇ ਆਉਣਗੇ ਅੱਜ?
ਸਰ ਇਹ ਪ੍ਰਧਾਨ ਹੈ ਹੀ ਨਹੀਂ ਸਰ ਇਹ।
ਨਹੀਂ, ਤੁਹਾਡੇ ਜਿਹੜੇ
ਸੇਵਾਦਾਰ ਕੌਣ ਹੈ ਇੱਥੇ?
ਹਾਂਜੀ ਸਰ, ਕੋਈ ਵੀ ਨਹੀਂ ਕਰਦਾ ਸਰ।
ਕੌਣ ਕਰ ਰਿਹਾ ਸੇਵਾ ਉਸ ਮੰਦਿਰ ਦੀ?
ਸਰ ਇਹ ਸੇਵਾ ਕਿੱਥੋਂ ਕਰਦਾ ਸਰ ਇਹ?
ਸਰ, ਉਹਨਾਂ ਦਾ ਕਹਿਣਾ ਕਿ ਮੰਦਿਰ ਦੇ ਵਿੱਚ ਆਲਰੇਡੀ ਭਾਂਡੇ ਹੈਗੇ ਆ, ਫਿਰ ਨਵੇਂ ਭਾਂਡੇ ਲਿਆ ਕੇ ਰੱਖਣ ਦਾ ਕੀ ਕਾਰਨ?
ਇਹ ਸਰ ਸਾਨੂੰ ਦਿੰਦੇ ਹੀ ਨਹੀਂ ਜੀ ਸਰ।
ਸਰ ਦਿੰਦੇ ਕਿ ਉਹਦੀਆਂ ਚਾਬੀਆਂ ਕਿੱਥੇ ਆ ਫਿਰ ਜਿਹੜੇ ਜਿਹੜੇ ਭਾਂਡੇ?
ਇਹ ਸਰ ਸਰ ਇਹਦੇ ਕੋਲ ਹੈ ਸਰ।
ਫਿਰ ਇਹ ਪ੍ਰਧਾਨ ਨਹੀਂ ਹੈਗਾ, ਤੁਸੀਂ ਉਹਨੂੰ ਕਮੇਟੀ ਦਾ ਮੈਂਬਰ ਨਹੀਂ ਮੰਨਦੇ, ਤੇ ਫਿਰ ਉਹ ਚਾਬੀਆਂ ਕਿਵੇਂ ਰੱਖ ਸਕਦੇ ਹੋ? ਉਸ ਚੀਜ਼ ਦੀ ਲੋਕ ਨਹੀਂ ਤੇ ਸ਼ਰਧਾਲੂ ਨਹੀਂ ਤੇ ਸਵਾਲ ਉਠਾਉਂਦੇ।
ਸਰ ਆਪਣਾ ਕਹਿੰਦੇ ਨੇ ਸਰ ਵੈਸੇ ਜਿਹੜੇ ਕੋਸ਼ਿਸ਼ ਕੀਤੀ ਹੈ ਸਰ, ਜਿਵੇਂ ਇਹਨੇ ਕੱਲ੍ਹ ਮੇਰੇ ਸਰ ਆਪਣਾ ਕਹਿੰਦੇ ਨੇ ਇਹਨੇ ਸਰ ਮੇਰੇ 'ਤੇ ਹੱਥ ਪਾਇਆ। ਮੈਂ ਸਰ ਉੱਥੇ ਸਟੇਅਰਸ 'ਤੇ ਖੜ੍ਹਾ ਸੀਗਾ, ਠੀਕ ਹੈ, ਤੁਸੀਂ ਸਰ ਆਪਣਾ ਕਹਿੰਦੇ ਜੈਸੇ ਉਹਦੇ ਵੀਡੀਓ ਕਢਵਾ ਲਓ। ਇਹਨੇ ਸਰ ਮੇਰੇ ਹੱਥ ਪਾਇਆ, ਇਹਨੇ ਕਹਿੰਦਾ ਤੂੰ ਭਾਂਡੇ ਕਿਵੇਂ ਲੈ ਕੇ ਚੱਕ ਕੇ ਲੈ ਕੇ ਜਾ ਰਿਹਾ।
ਉਹਨਾਂ ਦਾ ਇਹ ਕਹਿਣਾ ਸੀਗਾ ਜੀ ਕਿ ਤੁਸੀਂ ਪਹਿਲਾਂ ਅ, ਛਬੀਲ ਦਾ ਲੰਗਰ ਲਾਇਆ, ਉਸ ਤੋਂ ਬਾਅਦ ਧੱਕੇ ਨਾਲ ਆਪਣੇ ਫਲੈਕਸ ਲਵਾਏ, ਉਸ ਤੋਂ ਬਾਅਦ ਹੁਣ ਧੱਕੇ ਨਾਲ ਤੁਸੀਂ ਮੰਦਿਰ ਦੇ ਵਿੱਚ ਭਾਂਡੇ ਰੱਖ ਕੇ ਵੜਨ ਦੀ ਕੋਸ਼ਿਸ਼ ਕਰ ਰਹੇ ਹੋ।
ਸਰ ਕੋਈ ਧੱਕੇ ਨਾਲ ਨਹੀਂ ਹੈ ਸਰ। ਸਰ ਕੋਈ ਧੱਕੇ ਨਾਲ ਨਹੀਂ ਹੈ ਸਰ। ਜਿਹਨੇ ਫਲੈਕਸ ਲਵਾਤੀ ਸਰ, ਕੋਈ ਬੰਦਾ ਆਪਣਾ ਕਹਿੰਦੇ ਜਾ ਕੇ ਫਲੈਕਸ ਤੋੜ ਕੇ ਬਾਹਰ ਗੇਰ ਦੇਗਾ ਸਰ? ਸਰ ਇੱਕ ਕਮੇਟੀ ਦੀ, ਇੱਕ ਸਰ ਮੰਦਰ ਦੀ ਫਲੈਕਸ ਸਰ।
ਤੁਹਾਡੀ ਇਹ ਕਮੇਟੀ ਰਜਿਸਟਰਡ ਹੈ?
ਸਰ ਰਜਿਸਟਰਡ ਪੇਪਰ ਦਿੱਤੇ ਹੋਏ ਆ ਸਰ।
ਬਿਨਾਂ ਰਜਿਸਟਰਡ ਤੋਂ ਤੁਸੀਂ ਹਲੇ ਫਲੈਕਸ ਲਾ ਰਹੇ ਹੋ?
ਸਰ ਪੇਪਰ ਦਿੱਤੇ ਹੋਏ ਨੇ ਸਰ।
ਹਲੇ ਬਿਨਾਂ ਰਜਿਸਟਰਡ ਤੋਂ ਫਲੈਕਸ ਲੱਗੇ ਹੋਏ ਨੇ?
ਹਾਂਜੀ।
ਤੁਸੀਂ ਉਸ ਦੀ ਪਰਮਿਸ਼ਨ ਪ੍ਰਧਾਨ ਜੀ ਨਾਲ ਗੱਲਬਾਤ ਕੀਤੀ, ਕਮੇਟੀ ਨਾਲ ਗੱਲਬਾਤ ਕੀਤੀ ਕਿ ਅਸੀਂ ਇਹ ਫਲੈਕਸਾਂ ਲਾ ਰਹੇ ਹਾਂ?
ਸਰ ਉਹਦੇ ਸਰ ਕਮੇਟੀ ਅਸੀਂ ਸਰ ਬਥੇਰੀ ਵਾਰ ਕਿਹਾ ਵੀ ਅਸੀਂ ਕਮੇਟੀ ਬਣਾਉਣੀ ਹੈ।
ਹੂੰ ਹੂੰ ਹੂੰ
ਕਹਿੰਦਾ ਤੁਸੀਂ ਕਿਹੜੀ ਕਮੇਟੀ? ਕਹਿੰਦਾ ਕਹਿੰਦਾ ਇਹ ਮੰਦਰ ਹੀ ਮੇਰਾ ਇਹ, ਕਹਿੰਦਾ ਪ੍ਰਾਪਰਟੀ ਮੇਰੀ ਹੈ ਜੀ ਇਹ।
ਹੂੰ
ਮੈਂ ਸਰ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਸਰ ਦੁਕਾਨਾਂ, ਕਹਿੰਦਾ ਕਿਹੜੀਆਂ ਦੁਕਾਨਾਂ?
ਹੂੰ
ਕਹਿੰਦਾ ਦੁਕਾਨਾਂ ਮੇਰੇ ਡੈਡੀ ਨੇ ਬਣਾ ਕੇ ਦਿੱਤੀਆਂ ਸੀ ਮੈਨੂੰ।
ਹੂੰ
ਸਰ ਫਾਲਤੂ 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 ਗੱਲਾਂ ਬੋਲਦਾ ਜੀ। ਫਿਰ ਸਰ ਮਾਂ ਭੈਣ ਦੀ ਗਾਲਾਂ ਕੱਢਦਾ ਇਹ।
ਤੁਸੀਂ ਉਹ ਵੀਡੀਓ ਵਾਇਰਲ ਤੁਹਾਡੇ ਵੱਲੋਂ ਹੋਈ ਵੀ, ਕਿਹਦੇ ਵੱਲੋਂ ਹੋਈ ਵੀ ਜੀ ਵੀਡੀਓ ਜਿਹੜੀ ਵਾਇਰਲ ਹੋਈ, ਜਿਹੜੇ ਭਾਂਡੇ?
ਉਹ ਸਰ ਪਤਾ ਨਹੀਂ ਕਿਸੇ ਨੇ ਕਿਹਨੇ ਕੀਤੇ, ਰੱਬ ਜਾਣਦਾ ਜੀ।
ਜਦੋਂ ਤੁਹਾਡੇ ਨਾਲ ਕੁੱਟਮਾਰ ਹੋਈ, ਕੋਈ ਵੀਡੀਓ ਬਣਾਈ ਤੁਸੀਂ ਉੱਥੇ?
ਸਰ ਮੈਨੂੰ ਨਹੀਂ ਪਤਾ ਸਰ, ਮੈਨੂੰ ਸਰ ਮੈਂ ਤਾਂ ਸਰ ਸਰ ਮੈਂ ਤਾਂ ਆਪਣਾ ਕਹਿੰਦੇ ਨੇ ਸਰ ਇੰਨਾ ਕੁ ਆਪਣਾ ਉਹ ਸੀਗਾ ਡਿਸਟਰਬ ਸੀਗਾ ਸਰ।
ਉਹਨਾਂ ਦਾ ਇਹ ਵੀ ਇਲਜ਼ਾਮ
ਸਰ ਮੇਰੀ ਮੈਡੀਸਿਨ ਚੱਲਦੀ ਹੈ ਐਪਟਾਈਨ, ਸਰ ਉਹ ਹੰਡਰਡ ਐਮ ਜੀ ਸਰ ਮੈਨੂੰ ਇਹਨੂੰ ਮੈਂ ਕਿਹਾ ਸਰ, ਇਹਨੂੰ ਮੈਨੂੰ ਵੀ ਮੇਰੀ ਮਿਰਗੀ ਦੀ ਨਾ ਕਹਿੰਦੇ ਮੈਡੀਸਨ ਹੈ ਸਰ।
ਹੂੰ
ਇਹ ਤਾਂ ਮੇਰੇ ਸਰ ਉਹਨਾਂ ਕਹਿੰਦੇ ਨੇ ਉਲਟਾ ਸਰ ਕਹਿੰਦਾ ਕਹਿੰਦਾ ਹੋਏਗੀ ਹੋਏਗੀ ਮੈਡੀਸਨ।
ਉਹਦਾ ਇਹ ਵੀ ਇਲਜ਼ਾਮ ਸੀਗੇ ਜੀ ਉਹਨਾਂ ਦਾ ਕਿ ਤੁਸੀਂ ਉਹਨਾਂ ਦੇ ਨਾਲ ਕੁੱਟਮਾਰ ਕੀਤੀ।
ਸਰ ਕੁੱਟਮਾਰ ਤਾਂ ਸਰ ਉਹਨੇ ਕੀਤੀ ਹੈ ਜੀ। ਸਰ ਇੱਕ ਮਿੰਟ, ਮੈਂ ਸਰ ਗਿਆ ਜੀ ਉਹਨਾਂ ਕੋਲ ਵੀ ਸਰ ਤੁਸੀਂ ਮੇਰੇ ਭਾਂਡੇ ਰੱਖ ਲਓ, ਠੀਕ ਹੈ ਜੀ, ਹੱਥ ਬੰਨ੍ਹ ਕੇ ਸਰ ਗੁਜ਼ਾਰਿਸ਼ ਕੀਤੀ ਹੈ। ਤੁਸੀਂ ਸਰ ਚੱਕ ਸਕਦੇ ਹੋ ਵੀਡੀਓ, ਵੀਡੀਓ ਚੈੱਕ ਕਰੋ ਨਾ ਸਰ ਉੱਥੇ।
ਜਦੋਂ ਇਹ ਲੰਗਰ ਲਾਇਆ, ਤੁਸੀਂ ਪ੍ਰਵਾਨਗੀ ਲੈ ਲਈ ਸੀ ਉਹਨਾਂ ਤੋਂ? ਲੰਗਰ ਪ੍ਰਵਾਨਗੀ ਲੈ ਕੇ ਲਗਾਇਆ ਸੀ ਕਿ ਐਵੇਂ ਲਗਾ ਦਿੱਤਾ ਸੀ?
ਸਰ ਉਹ ਹੁੰਦਾ ਕੌਣ ਹੈ ਜੀ ਉਹ? ਸਰ ਇਹ ਮੰਦਰ ਉਹਦਾ ਥੋੜ੍ਹੀ ਹੈ ਸਰ।
ਇਸੀ ਕਰਕੇ ਉਹ ਹੈ ਜੀ।
ਜਿੰਨੇ ਵੀ ਸਰ ਮੰਡੀ ਦੇ ਮੈਂਬਰਸ ਨੇ, ਇੱਕ ਮਿੰਟ ਜੀ, ਉਹ ਯਾਰ ਪਲੀਜ਼, ਜਿੰਨੇ ਵੀ ਮੰਡੀ ਦੇ ਮੈਂਬਰਸ ਨੇ ਸਰ, ਮੰਡੀ ਦੇ ਮੈਂਬਰ ਸਰ ਇਹਦੇ ਨਾਲ ਕੋਈ ਵੀ ਨਹੀਂ ਖੜਾ ਹੈਗਾ, ਕੋਈ ਵੀ ਨਹੀਂ ਖੜਾ ਸਰ। ਸਰ ਇਹ ਮੇਰੀ ਸ਼ਾਪ 'ਤੇ ਆਪਣਾ ਕਹਿੰਦੇ ਨੇ ਜਨਾਨੀਆਂ ਲੈ ਕੇ ਆਇਆ ਜੀ, ਠੀਕ ਹੈ ਸਰ, ਕਿਸ ਲਈ ਲੈ ਕੇ ਆਇਆ ਸਰ?
ਇਹ ਪਰ ਸਵੇਰੇ ਜੋ ਅਹ, ਨਗਰ ਕੀਰਤਨ ਨਿਕਲਦਾ ਹੈ ਜਾਂ ਸਵੇਰੇ ਜੋ ਨਿਕਲਦੀ ਹੈ ਪ੍ਰਭਾਤ ਫੇਰੀ, ਉਹ ਤੁਸੀਂ ਸ਼- ਉਸ ਦੇ ਵਿੱਚ ਸ਼ਾਮਲ ਹੁੰਦੇ ਹੋ ਜਾਂ ਕਿ ਇਹ ਕੱਢਦੇ ਨੇ?
ਸ਼ੋਭਾ ਯਾਤਰਾ।
ਸਰ ਪ੍ਰਭਾਤ ਫੇਰੀ ਦਾ ਸਰ ਨਾ ਮੰਦਰ ਨਾਲ ਤਾਂ ਕੋਈ ਰਿਲੇਸ਼ਨ ਉਹ ਹੀ ਨਹੀਂ ਹੈਗਾ।
ਨਹੀਂ, ਮੰਦਰ ਵੱਲੋਂ ਹੀ ਨਿਕਲਦੀ।
ਹਾਂਜੀ।
ਹਾਂਜੀ, ਮੰਦਰ ਵੱਲੋਂ
ਸ਼ੋ- ਸ਼ੋਭਾ ਯਾਤਰਾ ਜਾਂ ਕੋਈ ਚੀਜ਼ ਕੱਢਦੇ ਹੋ ਕੋਈ ਪ੍ਰੋਗਰਾਮ?
ਉਹੀ ਕਰਦੇ ਛੋਲੇ।
ਤੁਸੀਂ ਹੁੰਦੇ ਹੋ ਜੀ ਉਸ 'ਚ ਸ਼ਾਮਲ ਹੁੰਦੇ ਹੋ?
ਸਰ ਮੇਰਾ ਕੋਈ ਸਿਸਟਮ ਨਾਲ ਰਿਲੇਸ਼ਨ ਹੀ ਨਹੀਂ ਹੈਗਾ ਜੀ।
ਤੁਸੀਂ ਇਹ ਲੰਗਰ ਜਿਹੜਾ ਹੈਗਾ ਸੇਵਾ ਭਾਵਨਾ ਦੇ ਨਾਲ ਨਾਲ ਲਾਉਂਦੇ ਹੋ, ਫਿਰ ਉਹਦੇ ਵਿੱਚ ਤੁਹਾਨੂੰ ਬੋਰਡ ਲਾਉਣ ਦੀ ਕੀ ਲੋੜ ਪੈ ਗਈ ਉੱਥੇ?
ਹਾਂਜੀ। ਸਰ ਉਹਦੇ ਨਾਲ ਨਾ ਕਹਿੰਦੇ ਨੇ ਸਰ ਜਿਹੜੇ ਆਪਣਾ ਮਤਲਬ ਆਪਣਾ ਬੰਦੇ ਨੇ ਸਰ ਵੱਧ ਤੋਂ ਵੱਧ ਆਉਣ ਸਰ।
ਹੂੰ ਹੂੰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਬਿਨਾਂ ਪਰਮਿਸ਼ਨ ਤੋਂ ਲਾਏ ਗਏ ਨੇ, ਜਦੋਂ ਮੰਦਿਰ ਕਮੇਟੀ ਵਿੱਚੋਂ ਕੰਮ ਕਰ ਰਹੇ ਨੇ, ਚਾਬੀਆਂ ਉਹਨਾਂ ਕੋਲ ਨੇ, ਲੱਗਦਾ ਨਹੀਂ ਸੀ ਉਹਨੂੰ ਪੁੱਛ ਲੈਣਾ ਚਾਹੀਦਾ?
ਸਰ ਇੰਨਾ ਹੀ ਬਹੁਤ। ਸਰ ਉਹ ਤਾਂ ਲਗਾਉਂਦੇ ਹੀ ਨਹੀਂ ਸੀ ਕੁਛ ਵੀ ਜੀ ਸਰ।
ਹੂੰ
ਸਰ ਉਹ ਤਾਂ ਕਹਿੰਦਾ ਸਰ ਜੋ ਮੈंने ਕਰਤਾ ਕਰਤਾ, ਮੈਂ ਕਿਸੇ ਨੂੰ ਕੁਛ ਨਹੀਂ ਕਰਨ ਦੇਣਾ ਹੈਗਾ।
ਹੂੰ ਹੂੰ
ਤੁਸੀਂ ਸਿੱਧੇ ਤੌਰ ਤੇ ਕਹਿ ਰਹੇ ਹੋ ਕਿ ਉਹ ਕਬਜ਼ਾਧਾਰੀ ਨੇ, ਤਾਂ ਕੀ ਅਹ, ਜਿਹੜੇ ਤੁਹਾਡੇ ਨਾਲ ਲੋਕ ਸਪੋਰਟ ਨਹੀਂ ਕਰਦੇ ਜਿਹੜੇ ਇੱਥੇ ਮੰਦਿਰ 'ਚ ਸ਼ਰਧਾਲੂ ਆਉਂਦੇ ਨੇ ਜਾਂ ਜਿਹੜੀ ਇੱਥੇ ਸੰਗਤ ਆਉਂਦੀ ਹੈ?
ਹਾਂਜੀ। ਸਰ ਉਹ ਤਾਂ ਬਹੁਤ ਖੁਸ਼ ਨੇ ਸਰ। ਉਹ ਉਹ ਕਹਿੰਦਾ ਸਰ ਵੀ ਇਹ ਕਿਉਂ ਕਰ ਰਿਹਾ?
ਹੂੰ
ਉਹਨਾਂ ਦਾ ਇਹ ਵੀ ਕਹਿਣਾ ਵੀ ਮੈਂ ਚਾਬੀ ਦੇਣ ਨੂੰ ਵੀ ਤਿਆਰ ਹਾਂ, ਜੇ ਮੇਰੇ ਕੋਲੇ ਦਸ ਬੰਦੇ ਇਕੱਠੇ ਹੋ ਕੇ ਆਉਣ ਤਾਂ ਮੈਂ ਘਰ ਦੇਣ ਨੂੰ ਚਾਬੀ ਵੀ ਤਿਆਰ ਹਾਂ।
ਹੂੰ
ਨਹੀਂ, ਉਹਨਾਂ ਦਾ ਕਹਿਣਾ ਹੈ।
ਸਰ ਉਹ ਦਿੰਦੇ ਨੇ ਜੀ ਉਹ। ਸਰ ਉਹਨਾਂ ਨੇ ਮੇਰੇ ਹੱਥ ਪਾਇਆ ਜੀ। ਸਰ ਉਹਨਾਂ ਨੇ ਮੇਰੇ ਹੱਥ ਪਾਇਆ ਸਰ।
ਹੂੰ
ਸਰ ਉਹਨਾਂ ਨੇ ਇੱਕ ਗੱਲ ਕਹੀ ਹੈ ਮੇਰੇ ਸਰ ਜਿਹੜੇ ਨਾਲ ਮੇਰੇ ਮੈਂਬਰਸ ਨੇ।
ਤਿਲਕ ਰਾਜ ਸਨ ਆਫ ਸ਼੍ਰੀ ਜੋਤੀ ਪ੍ਰਸਾਦ, ਵਾਸੀ ਅਨਾਜ ਮੰਡੀ ਨਾਭਾ ਗੇਟ ਪਟਿਆਲਾ।
ਹੂੰ
ਪਿਛਲੇ ਸੱਤਰ ਅੱਸੀ ਸਾਲ ਤੋਂ ਅਸੀਂ ਮੇਰੇ ਫਾਦਰ ਇੱਥੇ ਰਹਿ ਰਹੇ ਹਾਂ। ਮੈਨੂੰ ਵੀ ਪੈਂਹਠ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ।
ਤਿਲਕਾ ਜੀ, ਕੱਲ ਜਿਹੜਾ ਮਾਮਲਾ ਹੋਇਆ ਨਾਭਾ ਗੇਟ ਮੰਦਿਰ ਦਾ, ਕੀ ਮਾਮਲਾ ਸੀ ਤੇ ਕੀ ਸਾਰਾ ਘਟਨਾ
ਹਾਂਜੀ, ਮਾਮਲਾ ਬੱਚਿਆਂ ਨੇ ਜੀ ਲੰਗਰ ਲਾਉਣਾ ਸ਼ੁਰੂ ਕੀਤਾ ਸੀਗਾ ਦੋ ਕੁ ਮਹੀਨੇ ਤੋਂ, ਵਧੀਆ ਚੱਲ ਰਿਹਾ ਸੀ, ਸਭ ਕੁਝ ਹੋ ਸੀ। ਉਹ ਧੁੱਪ ਕਰਕੇ ਉੱਪਰ ਤਰਪਾਲ ਪਾਈ ਵੀ ਸੀ ਜੀ, ਉਹ ਇਹਨਾਂ ਨੇ ਚੁਕਾਤੀ ਸਾਡੇ ਪ੍ਰਧਾਨ ਜੀ ਨੇ, ਠੀਕ ਹੈ ਜੀ। ਅਤੇ ਬੱਚਿਆਂ ਨੇ ਕੱਲ੍ਹ ਭਾਂਡੇ ਲੈ ਕੇ ਆਏ ਵੀ ਚਲੋ ਮੰਦਰ 'ਚ ਰੱਖ ਦਿੰਦੇ ਹਾਂ ਲੰਗਰ, ਹੁਣ ਆਪਾਂ ਨੇ ਚਲਾਉਣਾ ਹੀ ਚਲਾਉਣਾ। ਉਹ ਇਹਨਾਂ ਨੇ ਠੁੱਡੇ ਮਾਰ ਮਾਰ ਕੇ ਬਾਹਰ ਐਂ ਗੇਰੇ ਸੜਕ 'ਤੇ, ਜਿਵੇਂ ਕਿਤੇ ਜੁੱਤੀਆਂ ਨੂੰ ਬਾਹਰ ਗੇਰੀ ਦੇ।
ਅਸੀਂ ਇਹਨਾਂ ਨੂੰ ਬਹੁਤ ਕਿਹਾ ਵੀ ਤੁਸੀਂ ਇਹ ਕਿਉਂ ਇਹ ਕਰ ਰਹੇ ਹੋ ਜੀ, ਅਸੀਂ ਆਪਾਂ ਬਹਿ ਕੇ ਕਰ ਲੈਣੇ ਹੋ ਰਿਹਾ। ਧੱਕਾ ਮੁੱਕੀ ਹੋ ਗਏ, ਮਾਰਨ ਲੱਗ ਗਏ ਇਹਨਾਂ ਨੂੰ, ਨਹੀਂ ਇਹ ਕਿਉਂ ਕਰ ਰਿਹਾ, ਕਿਉਂ ਕਰਿਆ, ਕਿਉਂ ਕਰਿਆ। ਫਿਰ ਪਾਸੀ ਸਾਹਿਬ ਆਏ, ਉਹਨਾਂ ਨੇ ਕਿਹਾ ਜਿਹੜਾ ਤੁਸੀਂ ਇਹ ਲੰਗਰ ਲਾਉਂਦੇ ਹੋ ਸ਼ਨੀਵਾਰ ਨੂੰ ਲਾਓ, ਵੀ ਆਪਾਂ ਇਹ ਮੁੱਦਾ ਤੁਹਾਡਾ ਭਾਂਡੇ ਆ ਜੋ ਹੈ ਬਾਅਦ ਚ ਸੁਲਝਾਵਾਂਗੇ। ਹੁਣ ਸ਼ਨੀਵਾਰ ਤੱਕ ਸਾਡੀ ਉਹ ਹੈ, ਅਸੀਂ ਸਾਰੇ ਜਣੇ ਲੰਗਰ ਤੇ ਬੈਠਾਂਗੇ, ਫਿਰ ਉਸ ਤੋਂ ਬਾਅਦ ਦੇਖਾਂਗੇ ਭਾਂਡੇ ਅਸੀਂ ਕਿ- ਰਖਵਾਉਂਦੇ ਆ ਨਹੀਂ ਰਖਵਾਉਂਦੇ।
ਇਹ ਲੰਗਰ ਕਿੰਨੇ ਟਾਈਮ ਤੋਂ ਚੱਲ ਰਿਹਾ ਸੀ?
ਇਹ ਲੰਗਰ ਤਾਂ ਜੀ ਵੈਸੇ ਇਸ ਮੰਦਰ ਦਾ ਸੱਤਰ ਸਾਲ ਤੋਂ ਚੱਲ ਰਿਹਾ ਜੀ।
ਨਹੀਂ, ਹੁਣ ਤੁਸੀਂ ਕਿੰਨੇ ਟਾਈਮ?
ਹੁਣ ਇਹ ਦੋ ਮਹੀਨੇ ਤੋਂ ਇਹਨਾਂ ਨੇ ਬੱਚਿਆਂ ਨੇ ਲਾਣਾ ਚਾਹੀਦਾ, ਪਹਿਲਾਂ ਵੀ ਚੱਲਦਾ ਸੀ ਜੀ, ਪਹਿਲਾਂ ਬੰਦ ਹੋ ਗਿਆ ਸੀ।
ਕੀ ਕੋਈ ਕੰਪਲੇਂਟ ਕੀਤੀ ਸੀ ਤੁਸੀਂ ਪਹਿਲਾਂ ਇੱਥੇ? ਇਹ ਪੂਰੇ ਵਾਕਿਆ ਦੀ ਤੁਸੀਂ ਕਹਿ ਰਹੇ ਹੋ ਟੋਕਦੇ ਸੀ, ਰੋਕਦੇ ਸੀ, ਧੱਕੇ ਮਾਰਦੇ ਸੀ, ਕੋਈ ਕੰਪਲੇਂਟ ਕੀਤੀ ਸੀ ਤੁਸੀਂ?
ਸਰ ਹਾਲੇ ਤੱਕ ਐਂ ਤਾਂ ਕੁਛ ਨਹੀਂ ਕਰਿਆ।
ਹੋਏ ਕੱਲ ਹੈ ਨਾ ਜੀ, ਫਿਰ ਕੋਈ ਕੰਪਲੇਂਟ ਤਾਂ ਤਾਂ ਦੇਵੇ ਨਾ ਜੇ ਪਹਿਲਾਂ ਕੋਈ ਗੱਲ।
ਪਹਿਲਾਂ ਤੋਂ।
ਜੇ ਸੰਗਤ ਮੰਗਦੀ, ਤੁਸੀਂ ਸਾਰੇ ਜਣੇ ਗਏ ਹੋ ਉਸ ਟਾਈਮ, ਅਸੀਂ ਚਾਬੀਆਂ ਨਹੀਂ ਦੇਵਾਂਗੇ।
ਤਾਂ ਕੱਲ੍ਹ ਦਾ ਹੀ
ਕਹਿੰਦਾ ਤੁਸੀਂ ਦੋਨੋਂ ਪਾਸੇ ਹੋ ਜਾਓ, ਕਹਿੰਦਾ ਉਹ ਦੋਨਾਂ ਨੂੰ ਤਾਂ ਮੈਂ ਦੇਖ ਲਾਂਗਾ, ਲੰਗਰ ਤਾਂ ਮੈਨੇ ਮਤਲਬ ਅਨਾ ਲਗਾਉਣ ਨਹੀਂ ਦੇਣਾ ਹੈਗਾ।
ਇਸ ਚੀਜ਼ ਦੀ ਕੋਈ ਕੰਪਲੇਂਟ ਕੀਤੀ ਸੀ ਤੁਸੀਂ ਪਹਿਲਾਂ ਇੱਥੇ? ਇਹ ਪੂਰੇ ਵਾਕਿਆ ਦੀ ਤੁਸੀਂ ਕਹਿ ਰਹੇ ਹੋ ਟੋਕਦੇ ਸੀ, ਰੋਕਦੇ ਸੀ, ਧੱਕੇ ਮਾਰਦੇ ਸੀ, ਕੋਈ ਕੰਪਲੇਂਟ ਕੀਤੀ ਸੀ ਤੁਸੀਂ?
ਸਰ ਹਾਲੇ ਤੱਕ ਐਂ ਤਾਂ ਕੁਛ ਨਹੀਂ ਕਰਿਆ।
ਹੋਏ ਕੱਲ ਹੈ ਨਾ ਜੀ, ਫਿਰ ਕੋਈ ਕੰਪਲੇਂਟ ਤਾਂ ਤਾਂ ਦੇਵੇ ਨਾ ਜੇ ਪਹਿਲਾਂ ਕੋਈ ਗੱਲ।
ਪਹਿਲਾਂ ਤੋਂ।
ਜੇ ਸੰਗਤ ਮੰਗਦੀ, ਤੁਸੀਂ ਸਾਰੇ ਜਣੇ ਗਏ ਹੋ ਉਸ ਟਾਈਮ, ਅਸੀਂ ਚਾਬੀਆਂ ਨਹੀਂ ਦੇਵਾਂਗੇ।
ਤਾਂ ਕੱਲ੍ਹ ਦਾ ਹੀ
ਹਾਂਜੀ।
ਇਹ ਗੱਲ ਉਹਨਾਂ ਨੇ ਕਹੀ ਹੈ?
ਹਾਂਜੀ ਸਰ, ਇਹ ਕਹੀ ਹੈ।
ਰਿਕਾਰਡ ਹੈ ਤੁਹਾਡੇ ਕੋਲ ਉਸ ਚੀਜ਼ ਦਾ ਵੀ ਅਸੀਂ ਗਏ, ਕੋਈ ਮੀਟਿੰਗ ਹੋਈ ਜਾਂ?
ਸਰ ਮੈਂ ਦੱਸ ਦਿੰਦਾ ਤੁਹਾਨੂੰ, ਮੈਂ ਪਰਸੋਂ ਦੀ ਗੱਲ ਆਪਣਾ ਕਹਿੰਦਾ ਸਰ, ਮੇਰਾ ਲੰਗਰ ਚੱਲ ਰਿਹਾ ਸੀ ਸ਼ਨੀਵਾਰ ਨੂੰ, ਠੀਕ ਹੈ ਜੀ। ਸਰ ਮੈਂ ਉਹਨਾਂ ਨੂੰ ਇੱਕ ਗੱਲ ਰਿਕੁਐਸਟ ਕੀਤੀ ਵੀ ਮੈਨੂੰ ਆਪਣਾ ਕਹਿੰਦੇ ਨੇ ਕੀਜ਼ ਦੇ ਦਿਓ, ਮੈਨੇ ਅੰਦਰ ਭਾਂਡੇ ਧਰਨੇ ਨੇ।
ਸਾਰਾ ਕੁਝ ਹੈਗਾ, ਕਿਚਨ ਹੈਗੀ ਹੈ, ਸਾਰਾ ਕੁਝ ਹੈ। ਇਹਨਾਂ ਨੇ ਨਵੇਂ ਭਾਂਡੇ ਲਿਆ ਕੇ ਕੱਲ ਕਬਜ਼ਾ ਕਰਨੇ ਦੀ ਕੋਸ਼ਿਸ਼ ਕੀਤੀ ਹੈ। ਉਸ ਤੋਂ ਬਾਅਦ ਇਹਨਾਂ ਨੇ ਪ੍ਰਧਾਨ ਜੀ ਨਾਲ, ਸਾਡੇ ਭਾਈ ਸਾਹਿਬ ਨਾਲ ਕੁੱਟਮਾਰ ਕਰੀ ਹੈ ਬਹੁਤ ਜ਼ਿਆਦਾ ਇਹਨਾਂ ਨੇ ਏਸੀ ਵਾਲਿਆਂ ਨੇ।
ਇਹ ਕਬਜ਼ੇ ਦੀ ਕੋਸ਼ਿਸ਼ ਪਹਿਲਾਂ ਤੁਸੀਂ ਕੀਤੀ?
ਹਾਂਜੀ ਹਾਂ, ਪਹਿਲਾਂ ਵੀ ਹੈ ਸੀ।
ਕੀ ਕਾਰਨ ਕੀ ਹੈ ਇਹ ਕਬਜ਼ਾ ਕਰਨ ਦਾ?
ਪਤਾ ਨਹੀਂ ਹੈ ਜੀ ਇਹਨਾਂ ਨੂੰ ਕਿਆ ਇਹਨਾਂ ਦੇ ਮਨ 'ਚ ਹੈ।
ਤੇ ਟੋਨੀ ਜੀ ਕਿਸ ਤਰੀਕੇ ਨਾਲ ਕੰਮ ਕਰ ਰਹੇ ਨੇ?
ਬਹੁਤ ਵਧੀਆ ਕਰਦੇ ਆ ਜੀ, ਬਹੁਤ ਵਧੀਆ ਕਰਦੇ ਆ ਜੀ। ਰੋਜ਼ ਪ੍ਰਭਾਤ ਫੇਰੀ ਨਿਕਲਦੀ ਹੈ ਸਾਡੀ ਸਵੇਰੇ, ਜਿਹੜੀ ਹੈਗੀ ਆ ਵੀ ਐਨਰਜੀ ਸਾਨੂੰ ਸਵੇਰੇ ਹੀ ਘੰਟਾ ਇੱਕ ਜਿਹੜਾ ਸਾਡਾ ਉੱਥੇ ਲੱਗਦਾ ਹੈਗਾ, ਘ- ਘੰਟਾ ਪੌਣਾ ਘੰਟਾ ਵਧੀਆ ਐਨ ਨਿਕਲਦਾ ਸਾਡਾ। ਮੈਂ ਤਾਂ ਸਗੋਂ ਚਾਰ ਸਵਾ ਚਾਰ ਵਜੇ ਹੀ ਆ ਜਾਂਦੀ ਹਾਂ ਜੀ ਮੰਦਿਰ।
ਕੱਲ ਦਾ ਵਾਕਿਆ ਕਿਵੇਂ ਸੀਗਾ? ਤੁਸੀਂ ਸੀਗੇ ਉੱਥੇ ਮੌਜੂਦ ਸੀ?
ਮੈਂ ਹਾਂਜੀ ਹਾਂ, ਉਹਨਾਂ ਨੇ ਦੇਖਿਆ।
ਕੀ ਦੇਖਿਆ ਤੁਸੀਂ ਉੱਥੇ?
ਉਹਨਾਂ ਨੇ ਜਦ ਆਏ ਆ ਉਹ ਜ਼ਬਰਦਸਤੀ ਉਹਨਾਂ ਨੇ ਆਏ ਹੀ ਸਾਰੇ ਮੰਡੀ ਵਾਲੇ, ਨਰੇਸ਼ ਮਿੱਤਲ ਨੇ, ਹਾਂਜੀ ਹਾਂ, ਰਜੇਸ਼ ਮਿੱਤਲ, ਤੇ ਇਹਨਾਂ ਨੇ ਸਾਰਿਆਂ ਨੇ ਵੀ ਮਤਲਬ ਆ ਕੇ, ਮੈਂ ਇੰਨਾ ਨਿਕਲਦੀ ਨਹੀਂ ਹੈ ਜੀ, ਮੈਂ ਤਾਂ ਮੰਦਿਰ ਤੱਕ ਮਤਲਬ ਰੱਖਦੀ ਹਾਂ, ਮੈਨੂੰ ਨਹੀਂ ਪਤਾ ਵੀ ਹੈ ਇਹ ਸਾਰੇ ਮੰਡੀ ਵਾਲੇ ਇਕੱਠੇ। ਤੇ ਇਹਨਾਂ ਨੇ ਆ ਕੇ ਜ਼ਬਰਦਸਤੀ ਭਾਂਡੇ ਅੰਦਰ ਰੱਖੇ ਆ, ਤਾਂ ਇਹਨਾਂ ਨੇ ਕੁੱਟਮਾਰ ਕਰੀ ਆ। ਉਸ ਤੋਂ ਬਾਅਦ ਇਹਨਾਂ ਨੇ ਫਿਰ ਭਾਂਡੇ ਭਾਈ ਸਾਹਿਬ ਨੇ ਜਿਹੜੇ ਹੈਗੇ ਆ ਬਾਹਰ ਇਹਨਾਂ ਦੇ ਰੱਖੇ।
ਕੀ ਉੱਥੇ ਸ਼ਰਧਾਲੂਆਂ ਨੂੰ ਆਉਣ ਤੋਂ ਰੋਕਿਆ ਜਾਂਦਾ ਹੈ? ਕਿਉਂਕਿ ਉਹ ਕਹਿੰਦੇ ਨੇ ਕਿ ਕਿਸੇ ਨੂੰ ਵੜਨ ਨਹੀਂ ਦਿੱਤਾ ਜਾਂਦਾ,
ਨਹੀਂ ਹੈ।
ਨਹੀਂ ਇਹ ਨਹੀਂ ਇਹੋ ਜਿਹਾ ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ।
ਤਾਲਿਆਂ ਦੀ ਚਾਬੀ ਟੋਨੀ ਜੀ ਆਪਣੇ ਕੋਲ ਰੱਖਦੇ ਨੇ।
ਜਿਹੜਾ ਮਰਜ਼ੀ ਆਓ ਤਾਂ ਧਾਰਮਿਕ ਸਥਾਨ ਹੈ, ਜਿਹੜਾ ਮਰਜ਼ੀ ਆ ਕੇ ਉੱਥੇ ਮੱਥਾ ਟੇਕ ਸਕਦਾ।
ਕੱਲ ਜਦੋਂ ਬੂਟ ਲੈ ਕੇ ਸਾਰੇ ਵੜੇ ਅੰਦਰ, ਕਿਵੇਂ ਵੇਖਿਆ?
ਹਾਂਜੀ ਹਾਂ, ਕਾਫੀ ਜਣੇ ਸੀ ਜੀ ਜਿਹੜੇ ਬੁਰਾ ਲੱਗਿਆ ਸਾਨੂੰ ਸਾਰੇ, ਹਾਂ ਸਾਰੇ ਉੱਥੇ ਸੈਂਟਰ 'ਚ ਆ ਗਏ ਬੂਟ ਪਾ ਕੇ। ਹਾਂ।
ਮੇਰਾ ਭਾਨੂ ਸ਼ਰਮਾ ਹੈ ਜੀ।
ਤੁਹਾਨੂੰ ਜੀ ਕਿਵੇਂ ਵੇਖਦੇ ਹੋ ਇਸ ਪੂਰੇ ਮਸਲੇ ਨੂੰ?
ਅਸੀਂ ਇਸ ਮਸਲੇ ਨੂੰ ਜੀ ਇਹ ਬਹੁਤ ਪੁੱਠਾ ਸਿੱਧਾ ਬੋਲਦੇ ਆ ਜੀ। ਸਾਡੇ ਅੰਕਲ ਬਹੁਤ ਅੱਛੇ ਇਨਸਾਨ ਹੈ।
ਏਸੀ ਵਾਲੇ ਹੈ ਨਾ ਜੀ ਜਿਹੜੇ ਮੰਡੀ 'ਚ ਔਰ ਬਿਜਲੀ ਵਾਲੇ, ਇਹ ਬਹੁਤ ਪੁੱਠਾ ਬੋਲਦੇ ਨੇ ਜੀ। ਕਦੇ ਮਤਲਬ ਅਸੀਂ ਐਵੇਂ ਨਹੀਂ ਜਾ ਸਕਦੇ ਹੈਗੇ ਮੰਦਿਰ ਕੀ ਵੀ ਇਹ ਨਾ ਇਹ ਰਾਤ ਵੀ ਮੈਨੂੰ ਦੇਖ ਕੇ ਕਹਿੰਦੇ ਇਹੀ ਹੈ, ਇਹੀ ਹੈ। ਐਵੇਂ ਨਹੀਂ ਨਾ ਹੁੰਦਾ ਹੈਗਾ ਵੀ ਕਿਸੇ ਨੂੰ ਆਪਾਂ ਗਲਤ ਬੋਲੀਏ।
ਅੱਛੇ ਇਨਸਾਨ ਕੌਣ ਹੈ?
ਸਾਡੇ ਟੋਨੀ ਅੰਕਲ ਜੀ।
ਟੋਨੀ ਜਿਹੜੇ ਭਾਂਡੇ ਸੀ।
ਹਾਂਜੀ।
ਸਾਡਾ ਪੂਰਾ ਪਰਿਵਾਰ ਹੈ ਜੀ ਜੁੜਿਆ
ਹਾਂਜੀ। ਹਾਂਜੀ ਬਿਲਕੁਲ, ਸਾਡਾ ਪੂਰਾ ਪਰਿਵਾਰ ਹੈ, ਡੇਢ ਦੋ ਸੌ ਬੰਦਾ ਰੋਜ਼ ਪ੍ਰਭਾਤ ਫੇਰੀ ਤੇ ਆਉਂਦਾ ਸਾਡਾ।
ਇਹ ਜਿਹੜੇ ਭਾਂਡੇ ਵਾਲਾ ਵਾਕਿਆ ਹੋਇਆ, ਇਹ ਕਿਉਂ ਹੋਇਆ?
ਇਹ ਜ਼ਬਰਦਸਤੀ
ਇਹ ਜ਼ਬਰਦਸਤੀ ਕਰਦੇ ਆ ਜੀ।
ਕੌਣ ਕਰਦਾ ਹੈ?
ਇਹਨਾਂ ਨੂੰ ਬਹੁਤ ਸਾਲ ਹੋ ਗਏ ਇਹ ਮੰਦਿਰ ਨਹੀਂ ਆ ਕੇ ਵੜੇ। ਦੋ ਹਜ਼ਾਰ ਅੱਠ ਚ ਅੰਕਲ ਨੇ ਮੰਦਿਰ ਬਣਵਾਇਆ ਔਰ ਉਸ ਤੋਂ ਬਾਅਦ ਸੇਵਾ ਨਿਭਾ ਰਹੇ ਨੇ ਪੂਰੀ।
ਇਹਨਾਂ ਨੇ ਆ ਕੇ
ਇਹਨਾਂ ਨੇ ਇਹਨਾਂ ਨੇ ਕੱਲ ਆ ਕੇ ਕੁੱਟਮਾਰ ਕੀਤੀ ਜੀ ਪੂਰੀ।
ਸਾਰਾ ਮੰਦਿਰ ਹੀ ਇਹਨਾਂ ਨੇ। ਕਿੰਨੇ ਸਮੇਂ ਤੋਂ ਤੁਸੀਂ ਮੰਦਿਰ ਚ ਆ ਜਾ ਰਹੇ ਹੋ ਤੇ ਕਦੋਂ ਦੀ ਇਹ ਗੱਲ ਮਤਲਬ?
ਅਸੀਂ ਜਦੋਂ ਤੋਂ ਮੰਦਿਰ ਬਣਿਆ, ਅਸੀਂ ਪਹਿਲਾਂ ਵੀ ਆਉਂਦੇ ਸੀਗੇ, ਅਸੀਂ ਜਦੋਂ ਦਾ ਹੁਣ ਬਣਿਆ ਜੀ, ਅਸੀਂ ਪਹਿਲਾਂ ਹੁਣ ਵੀ ਆਉਂਦੇ ਆ।
ਪਹਿਲਾਂ ਵੀ ਇਹਨਾਂ ਵੱਲੋਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਕਹੀ ਹੋ ਤੁਸੀਂ?
ਹਾਂਜੀ ਹਾਂਜੀ, ਬਹੁਤ ਸਾਲ ਹੋ ਗਏ ਜੀ। ਅਸੀਂ ਉਦੋਂ ਵੀ ਇਹਨਾਂ ਦੀ ਸ਼ਾਪ ਤੇ ਗਏ ਸੀਗੇ, ਇਹਨਾਂ ਨੇ ਕੱਲ ਵੀ ਬਹੁਤ ਪੁੱਠਾ ਸਿੱਧਾ ਬੋਲਿਆ ਮੈਨੂੰ।
ਹਾਂਜੀ, ਮੈਂ ਬਹੁਤ ਟਾਈਮ ਤੋਂ ਆ ਰਹੀ ਹਾਂ, ਅੱਠ ਇਅਰਸ ਹੋ ਗਏ ਸਾਨੂੰ ਮੰਦਿਰ 'ਚ ਆਉਂਦਿਆਂ ਨੂੰ। ਸਾਨੂੰ ਅੰਕਲ ਜੀ 'ਚ ਕੋਈ ਵੀ ਕਿਸੇ ਵੀ ਤਰੀਕੇ ਦੀ ਕੋਈ ਖਰਾਬੀ ਨਹੀਂ ਲੱਗੀ, ਬਹੁਤ ਸਹੀ ਚੱਲ ਰਿਹਾ, ਨਿਸ਼ਕਾਮ ਸੇਵਾ ਹੋ ਰਹੀ ਹੈ ਸਾਡੇ। ਔਰ ਅੰਕਲ ਜੀ ਨੇ ਅੱਠ ਸਾਲਾਂ 'ਚ, ਦਸ ਸਾਲਾਂ 'ਚ ਅਸੀਂ ਦੇਖਦੇ ਆ ਰਹੇ ਹਾਂ, ਕੋਈ ਕਿਸੇ ਤੋਂ ਕਦੇ ਪੈਸਾ ਨਹੀਂ ਮੰਗਿਆ। ਮੰਦਿਰ 'ਚ ਬਹੁਤ ਨਿਸ਼ਕਾਮ ਸੇਵਾ, ਔਰ ਤੁਸੀਂ ਦੇਖੋ ਕਿ ਸੁਬਾਹ ਜਦੋਂ ਫੇਰੀ ਜਾਂਦੀ ਹੈ, ਬਹੁਤ ਆਨੰਦ ਮਾਣਦੇ ਹਾਂ ਅਸੀਂ ਸਾਰੇ ਲੋਕ ਕਿ ਕਿਸੇ ਤਰੀਕੇ ਦੀ ਕੋਈ ਡਿਸਟਰਬੈਂਸ ਨਹੀਂ ਹੈ, ਕੁਛ ਨਹੀਂ ਹੈ। ਮਤਲਬ ਜੋ ਇਹ ਆਰੋਪ ਲੱਗ ਰਹੇ ਹੈ, ਬਿਲਕੁਲ ਗਲਤ ਹੈ। ਦੇਖੋ, ਇਸ ਨੂੰ ਸਹੀ ਕੀਤਾ ਜਾਵੇ।
ਕੱਲ ਜੋ ਸੀਨ ਹੋਇਆ ਸਾਰਾ, ਉਸ ਨੂੰ ਤੁਸੀਂ ਕਿਸ ਤਰੀਕੇ ਨਾਲ ਵੇਖਦੇ ਹੋ ਔਰ ਤੁਸੀਂ ਸ਼ਰਧਾਲੂ ਹੋਣ ਦੇ ਨਾਤੇ ਉਹਦੀ ਹਕੀਕਤ ਕੀ ਹੈ?
ਦੇਖੋ ਸਰ, ਮੈਂ ਤਾਂ ਇਹੀ ਕਹੂੰਗੀ ਕਿ ਜ਼ਬਰਦਸਤੀ ਕਰਨਾ ਬਹੁਤ ਗਲਤ ਹੈ। ਅੰਕਲ ਜੀ ਆਪਣਾ ਅੰਕਲ ਜੀ ਨਾਲ ਤਰੀਕੇ ਨਾਲ ਆ ਕੇ ਉਹ ਲੋਕ ਕਹਿੰਦੇ ਕਿ ਹਾਂ ਭਾਈ ਸਾਹਿਬ, ਅਸੀਂ ਇੱਥੇ ਇਹ ਸਿਸਟਮ ਰੱਖਣਾ ਚਾਹੁੰਦੇ ਹਾਂ, ਸ਼ਾਇਦ ਉਹ ਐਗਰੀ ਕਰਦੇ, ਠੀਕ ਹੈ, ਲੇਕਿਨ ਇਹ ਜ਼ਬਰਦਸਤੀ ਕਰਨਾ ਜਾਂ ਮਾਰਕੁੱਟ ਕਰਨਾ, ਇਹ ਸਹੀ ਨਹੀਂ ਹੈ।
ਦੂਜੀ ਧਿਰ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਇਹ ਕਬਜ਼ਾ ਕਰਕੇ ਬੈਠੇ ਹੋਏ ਨੇ, ਇਹ ਹਟਦੇ
ਨਹੀਂ, ਬਿਲਕੁਲ ਵੀ ਨਹੀਂ ਹੈ ਐਸਾ। ਦੇਖੋ, ਮੰਦਿਰ ਮੰਦਿਰ ਦੇ ਵਿੱਚ ਇੱਕ ਸੇਵਾ ਹੋ ਰਹੀ ਹੈ, ਨਿਸ਼ਕਾਮ ਸੇਵਾ ਹੋ ਰਹੀ ਹੈ ਔਰ ਬਹੁਤ ਅੱਛੇ ਤਰੀਕੇ ਨਾਲ ਹੋ ਰਹੀ ਹੈ।
ਜਿਹੜਾ ਬੰਦਾ-
ਸਾਰੇ ਅਸੀਂ ਅ, ਅੰਕਲ ਜੀ ਦੇ ਨਾਲ ਸਹਿਮਤ ਹਾਂ ਕਿ ਅੰਕਲ ਜੀ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਹੈ, ਕੋਈ ਜ਼ਬਰਦਸਤੀ ਨਹੀਂ, ਕੁਛ ਨਹੀਂ ਹੈ। ਅ, ਔਰ ਜਿਹੜੇ ਆਸ-ਪਾਸ ਦੇ ਹੈ, ਉਹਨਾਂ ਨੂੰ ਕਦੇ ਅਸੀਂ ਮੰਦਿਰ ਜਾਂਦੇ ਵੀ ਨਹੀਂ ਦੇਖਿਆ।
ਕੀ ਤੁਸੀਂ ਚਾਹੁੰਦੇ ਹੋ ਕਿ ਟੋਨੀ ਜੀ ਇਹ ਸੇਵਾ ਲਗਾਤਾਰ ਸੰਭਾਲਦੇ ਰਹਿਣ?
ਬਿਲਕੁਲ ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ। ਔਰ ਔਰ ਸਾਡੇ ਵਾਸਤੇ ਸਰ ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਦੇਖੋ, ਸਾਡੀ ਜਿਹੜੀ ਸ਼ੁਰੂਆਤ ਹੈ ਉਹ ਸੁਬਾਹ ਫੇਰੀ ਤੋਂ ਹੀ ਹੁੰਦੀ ਹੈ ਔਰ ਫੇਰੀ ਤੋਂ ਹੀ ਅਸੀਂ ਆਪਣਾ ਸਿਸਟਮ ਸਟਾਰਟ ਕਰਦੇ ਹਾਂ। ਸਾਨੂੰ ਤਾਂ ਐਂ ਲੱਗਦਾ ਹੈ ਕਿ ਅਗਰ ਫੇਰੀ ਨਹੀਂ ਹੋ ਰਹੀ ਤਾਂ ਸਾਡੀ ਡੋਜ਼ ਨਹੀਂ ਸਾਨੂੰ ਪੂਰੀ ਹੋਈ, ਕਿਉਂਕਿ ਹਰੀ ਨਾਮ ਗੁਣਗਾਨ ਹੁੰਦਾ ਹੈ, ਹੋਰ ਉਸ ਤੋਂ ਇਲਾਵਾ ਕੁਛ ਨਹੀਂ ਹੁੰਦਾ। ਕੋਈ ਐਸਾ ਨਹੀਂ ਹੈ, ਕੋਈ ਗਲਤ ਹੈ ਸਾਰੇ ਆਰੋਪ ਸਰ।
ਜਿਹੜੇ ਬੰਦੇ ਅੰਦਰ ਜੁੱਤੇ ਲੈ ਕੇ ਗਏ ਆ, ਉਹ ਕੌਣ ਹੈ?
ਸਰ, ਮੈਂ ਮੈਂ ਇਸ ਚੀਜ਼ ਬਾਰੇ ਤਾਂ ਕਲੀਅਰ ਨਹੀਂ ਆ।
ਵੀਡੀਓ ਦੇ ਵਿੱਚ ਕੁਝ ਬੰਦੇ ਆ ਜਿਹੜੇ ਭੱਜ ਕੇ ਅੰਦਰ ਵੜੇ ਆ, ਉਹਨਾਂ ਨੇ ਜੁੱਤੇ
ਹਾਂ। ਉਹਨਾਂ ਨੇ ਜ਼ਬਰਦਸਤੀ ਕੀਤੀ ਹੈ। ਅਸੀਂ ਦੇਖੋ ਸਰ, ਉਹਨਾਂ ਨੇ ਜ਼ਬਰ ਉਹਨਾਂ ਨੇ ਜ਼ਬਰਦਸਤੀ ਜੋ ਵੀ ਕੀਤੀ, ਇਹ ਅੰਕਲ ਜੀ ਦੇ ਨਾਲ ਹਮਲਾ ਅੰਕਲ ਜੀ ਤੇ ਕੀਤਾ, ਇਹ ਬਿਲਕੁਲ ਗਲਤ ਕੀਤਾ।
ਇਸਨੇ ਦੇਖਿਆ ਜੀ, ਇਹਨੇ ਕੁੜੀ ਨੇ ਦੇਖਿਆ, ਇਹਨੂੰ ਪਤਾ।
ਉਹਨਾਂ ਦੇ ਕਾਰਵਾਈ ਦੀ ਮੰਗ ਕਰਦੇ ਹੋ, ਕਿਉਂਕਿ ਜੁੱਤੇ ਲੈ ਕੇ ਮੰਦਿਰ ਦੇ ਅੰਦਰ ਵੜੇ ਆ, ਗਾਲਾਂ ਕੱਢ ਰਹੇ ਆ।
ਬਿਲਕੁਲ, ਤੁਸੀਂ ਦੇਖੋ, ਆਪਣਾ ਧਰਮ ਕੀ ਕਹਿੰਦਾ, ਆਪਣਾ ਆਪਣਾ ਧਰਮ ਕੀ ਕਹਿੰਦਾ ਆਪਾਂ ਨੂੰ, ਚਾਹੇ ਆਪਾਂ ਹਿੰਦੂ ਆ, ਚਾਹੇ ਮੁਸਲਿਮ ਆ, ਚਾਹੇ ਆਪਾਂ ਕੁਝ ਵੀ ਆ, ਲੇਕਿਨ ਆਪਣਾ ਧਰਮ ਦਾ ਧਰਮ ਦਾ ਇਹੀ ਕਹਿੰਦਾ, ਧਾਰਮਿਕ ਸਥਾਨ ਕੀ ਚੱਪਲ ਬਾਹਰ ਉਤਾਰ ਕੇ ਜਾਓ। ਤੁਸੀਂ ਜ਼ਬਰਦਸਤੀ ਕਰ ਰਹੇ ਹੋ, ਇਹ ਸਹੀ ਨਹੀਂ ਹੈ ਦੇਖੋ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਕਿ ਮੈਂ ਇਸ ਮੰਦਿਰ ਨਾਲ ਤਕਰੀਬਨ ਗਿਆਰਾਂ ਸਾਲ ਤੋਂ ਜੁੜਿਆ ਹਾਂ। ਡੇਲੀ ਪ੍ਰਭਾਤ ਫੇਰੀ 'ਤੇ ਆਉਂਦੇ ਹਾਂ, ਇੱਥੇ ਕੀਰਤਨਾਂ 'ਚ ਆਉਂਦੇ ਹਾਂ ਅਤੇ ਬਹੁਤ ਅੱਛਾ ਕੰਮ ਹੋ ਰਿਹਾ, ਐਸੀ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈ। ਪਰ ਜੋ ਮੈਨੂੰ ਪਤਾ ਲੱਗਿਆ ਕੱਲ੍ਹ ਇਹਨਾਂ ਨੇ ਮਾਰਕੁੱਟ ਕੀਤੀ ਹੈ ਜਿਹਨਾਂ ਨੇ, ਜਿਹੜੇ ਦੁਕਾਨਦਾਰ ਨੇ, ਉਹ ਬਿਲਕੁਲ ਗਲਤ ਹੈ, ਸਰਾਸਰ ਗਲਤ ਹੈ। ਜਦੋਂ ਕਿ ਇੱਥੇ ਕਿਸੇ ਤਰ੍ਹਾਂ ਦੀ ਜੋ ਇੱਥੇ ਸੇਵਾਦਾਰ ਟੋਨੀ ਜੀ ਹੈਗੇ ਨੇ, ਉਹ ਬਲਕਿ ਮੰਦਿਰ ਦੀ ਸੇਵਾ ਕਰ ਰਹੇ ਨੇ, ਕਿਸੇ ਤੋਂ ਕੋਈ ਦੀਵਾਨੀ ਦੇ ਲਵਾਦਾਰ ਨਹੀਂ ਹੈ। ਅਤੇ ਇਹ ਜਿਹੜੀ ਹੈ ਬਹੁਤ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਿਸ ਨੇ ਕੁੱਟਮਾਰ ਕਰੀ ਹੈ ਜੀ ਕੱਲ੍ਹ?
ਮੈਂ ਇੱਥੇ ਕੱਲ੍ਹ ਟੋਨੀ ਨੂੰ, ਟੋਨੀ ਔਰ ਉਹਨਾਂ ਦੇ ਲੜਕੇ ਨੂੰ ਕੁੱਟਮਾਰ ਕਰੀ ਹੈ, ਜਿਹੜੀ ਕਿ ਬਹੁਤ ਹੀ ਗਲਤ ਹੈ।
ਕਿਸ ਨੇ ਕਰੀ ਹੈ ਕੁੱਟਮਾਰ ਜੀ?
ਉਹ ਕੁਛ ਦੁਕਾਨਦਾਰਾਂ ਨੇ ਕਰੀ ਹੈ ਇੱਥੇ ਬੈਠ, ਜਿਹੜੇ ਮਿੱਤਲ ਹੈ ਇੱਕ ਅੱਧਾ, ਉਹ ਏਸੀ ਵਾਲਾ ਹੈ, ਜੋ ਵੀ ਹੈ, ਅਤੇ ਉਹ ਬੜੀ ਗਲਤ ਹੈ, ਬਹੁਤ ਜ਼ਿਆਦਾ ਗਲਤ ਹੈ, ਐਸਾ ਨਹੀਂ ਕਰਨਾ ਚਾਹੀਦਾ।
ਠੀਕ ਹੈ ਜੀ।
ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੁਸੀਂ ਪ੍ਰਸ਼ਾਸਨ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ ਜੀ?
ਮੈਂ ਪ੍ਰਸ਼ਾਸਨ ਨੂੰ ਇਹੀ ਰਿਕੁਐਸਟ ਕਰਾਂਗਾ ਕਿ ਮੈਂ ਐਡਵੋਕੇਟ ਸ਼ਾਮ ਲਾਲ ਹਾਂ ਅਤੇ ਮੈਂ ਝੂਠ ਨਹੀਂ ਬੋਲ ਸਕਦਾ, ਕਿਉਂਕਿ ਮੈਂ ਗਿਆਰਾਂ ਸਾਲ ਤੋਂ ਇੱਥੇ ਜੁੜਿਆ ਹਾਂ। ਗਿਆਰਾਂ ਸਾਲ ਤੋਂ ਅਸੀਂ ਡੇਲੀ ਪ੍ਰਭਾਤ ਫੇਰੀ ਕੱਢਦੇ ਹਾਂ, ਇੱਥੇ ਆਉਂਦੇ ਹਾਂ, ਭਜਨ ਗਾਉਂਦੇ ਹਾਂ, ਸੁਣਦੇ ਹਾਂ। ਅਤੇ ਲੇਕਿਨ ਇਹ ਜਿਹੜਾ ਕੱਲ੍ਹ ਦਾ ਵਾਕਿਆ ਹੈ ਉਹ ਬਹੁਤ ਹੀ ਨਿੰਦਣਯੋਗ ਹੈ। ਉਹ ਉਸ ਦੇ ਖਿਲਾਫ ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਜਿੱਥੇ ਆਮ ਜਨਤਾ ਜਿਹੜੀ ਇੱਥੇ ਆਉਂਦੀ ਹੈ ਉਹਨਾਂ ਦੇ ਡਰ ਦਾ ਮਾਹੌਲ ਖਤਮ ਹੋਵੇ। ਬਸ ਇਹੀ, ਧੰਨਵਾਦ ਕਰਦਾ।
ਠੀਕ ਹੈ ਜੀ।